ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਪੁਰਾਣੀਆਂ ਵੀਡੀਓ ਦੇ ਥੱਲੇ ਜਾ ਕੇ ਕਮੈਂਟ ਕਰਦੇ ਹੋ ਜਾਂ ਫੋਨ ਕਰਦੇ ਹੋ ਜਾਂ ਮੈਸੇਜ ਕਰਦੇ ਹੋ ਕਿ ਵੀਡੀਓ ਜਲਦੀ ਅਪਲੋਡ ਕਰੋ, ਡੇਲੀ ਅਪਲੋਡ ਕਰੋ। ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜੀ ਜਿੰਨੀਆਂ ਵੀ ਆਪਾਂ ਬੇਬਾਕੀ ਦੇ ਨਾਲ ਵੀਡੀਓ ਅਪਲੋਡ ਕੀਤੀਆਂ ਨੇ ਹੁਣ ਤੱਕ, ਉਹਨਾਂ ਦੇ ਅੰਜਾਮ ਭਾਵੇਂ 2-3 ਸਾਲ ਪਹਿਲੀਆਂ ਵੀਡੀਓ ਨੇ ਜਾਂ ਹੁਣ ਵੀ ਆਪਾਂ ਜਿੰਨੀਆਂ ਵੀ ਕਰਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਆਪਾਂ ਕੋਈ ਨਾ ਕੋਈ ਲੁਕੀ ਸੱਚਾਈ ਜਿਹੜੀ ਹੈ ਜਾਂ ਕੋਈ ਠੱਗੀ ਜਿਹੜੀ ਹੈ ਉਹਦਾ ਪਰਦਾਫਾਸ਼ ਕਰਦੇ ਹਾਂ, ਤੇ ਉਹਦੇ ਅੰਜਾਮ ਫਿਰ ਸਾਨੂੰ 2-3 ਸਾਲ ਤੱਕ ਵੀ ਕਈ ਵਾਰੀ ਭੁਗਤਣੇ ਪੈਂਦੇ ਨੇ। ਉਹ ਰੌਲੇ ਚੱਲਦੇ ਰਹਿੰਦੇ ਨੇ, ਕਦੀ ਕੋਈ ਨੋਟਿਸ ਆ ਗਿਆ, ਕਦੀ ਕੁਝ ਹੋ ਗਿਆ। ਬਾਕੀ ਕੋਈ ਇਦਾਂ ਦੀ ਗੱਲ ਨਹੀਂ ਗੀ, ਜ਼ਿੰਦਗੀ ਜ਼ਿੰਦਾਬਾਦ। ਤੇ ਵੀਡੀਓ ਤੁਹਾਨੂੰ ਜਿੰਨੀਆਂ ਵੀ ਮਿਲਣਗੀਆਂ, ਜਿੰਨਾ ਚਿਰ ਵੀ ਮਿਲਣਗੀਆਂ, ਬੇਬਾਕੀ ਦੇ ਨਾਲ ਹੀ ਮਿਲਣਗੀਆਂ, ਇਹ ਬਿਲਕੁਲ ਤੁਹਾਨੂੰ ਗਰੰਟੀ ਏ। ਅੱਜ ਜਿਹੜੇ ਮੁੱਦੇ ਦੇ ਉੱਤੇ ਆਪਾਂ ਗੱਲ ਕਰਨੀ ਹੈ, ਕਣਕ ਦੇ ਵਿੱਚ ਲਾਸਟ ਯੂਰੀਆ ਆਪਾਂ ਨੂੰ ਕਿੰਨੇ ਕੁ ਦਿਨਾਂ ਦੇ ਵਿੱਚ ਪੂਰੀ ਕਰ ਦੇਣੀ ਚਾਹੀਦੀ ਹੈ। ਇੱਕ ਬਹੁਤ ਵੱਡੇ ਆਪਣੇ ਆਪ ਦੇ ਵਿੱਚ ਸਵਾਲ ਹੈ ਜ਼ਿਮੀਂਦਾਰਾਂ ਦਾ। ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ 50-50, 60-60 ਦਿਨਾਂ ਤੇ ਜਾ ਕੇ ਵੀ ਯੂਰੀਆ ਦਾ ਤੋੜਾ ਖੋਲ੍ਹੀ ਬੈਠੇ ਹੁੰਦੇ ਨੇ ਜਾ ਕੇ ਬੰਨੇ ਦੇ ਉੱਤੇ, ਜਾਂ ਫਿਰ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਬਹੁਤ ਲੋੜ ਤੋਂ ਪਹਿਲਾਂ ਹੀ ਪਾ ਦਿੰਦੇ ਨੇ, ਜਿਹਦੇ ਕਾਰਨ ਆਪਾਂ ਨੂੰ ਨੁਕਸਾਨ ਕਈ ਵਾਰੀ ਕਣਕ ਦੇ ਵਿੱਚ ਵੇਖਣ ਨੂੰ ਮਿਲਦੇ ਨੇ ਝਾੜ ਦੇ ਉੱਤੇ ਜਾ ਕੇ। ਦੋਸਤੋ ਵੇਖੋ, ਵੈਸੇ ਤਾਂ ਕਈ ਲੋਕ ਕਹਿ ਦਿੰਦੇ ਆ ਕਿ ਖੇਤੀ ਕਰਮਾਂ ਸੇਤੀ ਹੁੰਦੀ ਏ, ਪਰ ਜੇਕਰ ਆਪਾਂ ਬਹੁਤਾ ਵੀ ਕਰਮਾਂ ਦੇ ਉੱਤੇ ਛੱਡ ਦਿੰਦੇ ਆ, ਹਾਲਾਂਕਿ ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਕਰਮ ਜੇਕਰ ਆਪਣਾ ਸਾਥ ਦਿੰਦੇ ਨੇ ਤੇ ਨਾਲ ਦੀ ਨਾਲ ਮੌਸਮ ਸਾਰਾ ਕੁਝ ਮਿਲ ਜੁਲ ਕੇ ਸਾਥ ਦਿੰਦਾ ਏ, ਤੇ ਫਿਰ ਉਹਦੇ ਵਿੱਚ ਝਾੜ ਆਪਣਾ ਬਹੁਤ ਵਧੀਆ ਮਿਲ ਜਾਂਦਾ ਏ। ਪਰ ਸਾਰਾ ਕੁਝ ਜੇ ਆਪਾਂ ਕਰਮਾਂ ਦੇ ਸਿਰ 'ਤੇ ਹੀ ਛੱਡਦੇ ਹਾਂ, ਜੇਕਰ ਆਪਾਂ 80 ਦਿਨਾਂ 'ਤੇ ਜਾ ਕੇ ਯੂਰੀਆ ਪਾਵਾਂਗੇ ਜਾਂ 10 ਦਿਨਾਂ 'ਚ ਹੀ ਪੂਰਾ ਕਰ ਦੇਵਾਂਗੇ ਤੇ ਆਪਾਂ ਆਖਾਂਗੇ ਕਿ ਕਰਮ ਜੋ ਦੇਣਾ ਹੈ ਉਹ ਦੇ ਦੇਣਗੇ ਕਰਮ, ਤੇ ਫਿਰ ਇੱਦਾਂ ਤਾਂ ਨਹੀਂ ਨਾ ਹੁੰਦਾ। ਆਪਾਂ ਨੂੰ ਇੱਕ ਨਿਯਮ ਦੇ ਹਿਸਾਬ ਦੇ ਨਾਲ ਚੱਲਣਾ ਹੀ ਪੈਣਾ ਹੈ, ਜਿਹੜਾ ਨਿਯਮ ਕੁਦਰਤ ਨੇ ਬਣਾਇਆ ਹੈ। ਜਿਹੜੇ ਟਾਈਮ ਦੇ ਵਿੱਚ ਜਿਹੜਾ ਤੱਤ ਫਸਲ ਨੂੰ ਮਿਲਣਾ ਹੈ ਉਸੇ ਟਾਈਮ ਦੇ ਵਿੱਚ ਹੀ ਮਿਲਣਾ ਹੈ, ਨਾ ਪਹਿਲਾਂ ਦੇਣ ਦਾ ਫਾਇਦਾ ਹੈ ਤੇ ਨਾ ਹੀ ਉਹ ਜਿਹੜਾ ਤੱਤ ਹੈ ਆਪਾਂ ਨੂੰ ਬਾਅਦ ਦੇ ਵਿੱਚੋਂ ਦੀ ਪਾਉਣ ਦਾ ਫਾਇਦਾ ਹੈ। ਕਣਕ ਦੇ ਵਿੱਚ ਯੂਰੀਆ ਦੀ ਜਿੱਥੋਂ ਤੱਕ ਗੱਲ ਆਉਂਦੀ ਹੈ, ਆਪਾਂ ਸਾਰੇ ਜਾਣੇ ਹੀ ਵਰਤੋਂ ਕਰਦੇ ਹਾਂ। ਬਹੁਤ ਘੱਟ ਜ਼ਿਮੀਂਦਾਰ ਨੇ, ਲਗਭਗ 3-4% ਦੇ ਲਾਗੇ ਬੰਨੇ ਨੇ ਜਿਹੜੇ ਔਰਗੈਨਿਕ ਬਿਲਕੁਲ ਕਰਦੇ ਨੇ, ਬਾਅਦ ਦੇ ਬਾਕੀ ਤਾਂ ਜਿੰਨੇ ਵੀ ਨੇ ਜ਼ਿਆਦਾਤਰ ਉਹ ਆਪਾਂ ਯੂਰੀਆ ਦੀ ਵੱਡੇ ਪੱਧਰ 'ਤੇ ਵਰਤੋਂ ਕਰਦੇ ਹੀ ਹੈਗੇ ਆ। ਤਾਂ ਇਹ ਜਿਹੜੀ ਯੂਰੀਆ, ਇਹਦੇ ਕਾਰਨ ਆਪਣਾ ਝਾੜ ਵੱਧ ਵੀ ਸਕਦਾ ਹੈ ਤੇ ਝਾੜ ਘੱਟ ਵੀ ਸਕਦਾ ਹੈ, ਜੇਕਰ ਆਪਾਂ ਧਿਆਨ ਨਹੀਂ ਦਿੰਦੇ ਇਹਦੇ ਉੱਤੇ, ਜਾਂ ਫਿਰ ਆਪਾਂ ਕੁਝ ਲਿਖਿਆ ਜਿਹੜਾ ਹੈ ਜਾਂ ਕਿਤੋਂ ਸੁਣ ਕੇ ਸੋਸ਼ਲ ਮੀਡੀਆ ਦੇ ਉੱਤੋਂ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਚੱਲਦੇ ਹਾਂ, ਤਾਂ ਆਪਣਾ ਜਿਹੜਾ ਝਾੜ ਹੈ ਉਹਦੇ ਵਿੱਚ ਕਈ ਵਾਰੀ ਆਪਾਂ ਨੂੰ ਵੱਡੀ ਗਿਰਾਵਟ ਵੇਖਣ ਨੂੰ ਮਿਲ ਜਾਂਦੀ ਹੈ ਐਂਡ 'ਤੇ ਜਾ ਕੇ। ਕਣਕ ਦੇ ਵਿੱਚ ਯੂਰੀਆ ਪਾਉਣ ਦੇ ਦਿਨ ਡਿਸਾਈਡ ਕਰਨ ਤੋਂ ਪਹਿਲਾਂ ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਨੂੰ ਇਹ ਚੀਜ਼ ਜ਼ਰੂਰ ਜਾਣਨੀ ਚਾਹੀਦੀ ਹੈ ਕਿ ਆਪਣੀ ਜ਼ਮੀਨ ਦੀ ਹੋਲਡਿੰਗ ਕਪੈਸਿਟੀ ਕਿੰਨੀ ਹੈ, ਕਿੰਨੇ ਦਿਨਾਂ ਤੱਕ ਹੈ, ਜਾਂ ਪੀਐਚ ਲੈਵਲ ਕਿੰਨਾ ਹੈ, ਜਾਂ ਕੀ ਆਪਣੀ ਜ਼ਮੀਨ ਦੀ ਜਿਹੜੀ ਰਿਪੋਰਟ ਹੈ ਉਹਦੇ ਅਨੁਸਾਰ ਆਪਣੀ ਜਿਹੜੀ ਧਰਤੀ ਹੈ, ਆਪਣੀ ਜ਼ਮੀਨ ਜਿਹੜੀ ਹੈ, ਮਿੱਟੀ ਜਿਹੜੀ ਹੈ ਉਹ ਕਿਹੋ ਜਿਹੀ ਹੈ। ਵੈਸੇ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਵਿਗਿਆਨ ਦੇ ਹਿਸਾਬ ਦੇ ਨਾਲ ਚੱਲਦੇ ਹੋ, ਤਾਂ ਜਿਹੜੀਆਂ ਥੋੜ੍ਹਾ ਟਾਈਮ ਲੈਣ ਵਾਲੀਆਂ ਕਣਕਾਂ ਨੇ, ਜਿੰਨਾ ਵੀ ਘੱਟ ਸਮਾਂ ਖੜਦੀਆਂ ਨੇ, ਉਹਨਾਂ ਦੇ ਵਿੱਚ 38 ਤੋਂ 40 ਦਿਨ ਦੇ ਵਿੱਚ, ਤੇ ਜਿਹੜੀਆਂ ਜ਼ਿਆਦਾ ਟਾਈਮ ਖੜਦੀਆਂ ਨੇ ਉਹਨਾਂ ਦੇ ਵਿੱਚ 42 ਤੋਂ 45 ਦਿਨ ਦੇ ਵਿੱਚ ਵਿੱਚ ਯੂਰੀਆ ਜਿਹੜੀ ਤੁਸੀਂ ਪੂਰੀ ਹਰ ਹਾਲ ਦੇ ਵਿੱਚ ਕਰ ਹੀ ਦੇਣੀ ਹੈ। ਕਈ ਕਿਸਮਾਂ ਹੁਣ ਨਵੀਆਂ ਆ ਗਈਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਘੱਟ ਸਮਾਂ ਖੜਦੀਆਂ ਨੇ। ਉਹਨਾਂ ਦੇ ਵਿੱਚ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸਦਾ, ਉਹਦੇ ਹਿਸਾਬ ਦੇ ਨਾਲ ਤੁਸੀਂ ਵੇਖਣਾ ਹੈ ਕਿ ਤੁਹਾਨੂੰ ਕਿੰਨੇ ਦਿਨਾਂ ਦੇ ਵਿੱਚ ਯੂਰੀਆ ਪੂਰੀ ਕਰਨੀ ਚਾਹੀਦੀ ਏ। ਕਰਨਾ ਕੀ ਹੈ, ਤੁਸੀਂ ਕੋਈ ਵੀ ਵੈਰਾਈਟੀ ਲੈਣੀ ਹੈ, ਜਿਹੜੀ ਵੀ ਤੁਸੀਂ ਬੀਜੀ ਏ, ਉਹਦੀ ਡਿਟੇਲ ਤੁਸੀਂ ਗੂਗਲ ਤੋਂ ਵੀ ਕੱਢ ਸਕਦੇ ਜੇ। ਯੂਨੀਵਰਸਿਟੀ ਜਿਹੜੀ ਨੇ ਉਹ ਵੈਰਾਈਟੀ ਬਣਾਈ ਹੈ ਜਾਂ ਜਿਹੜੀ ਕੰਪਨੀ ਨੇ ਵੈਰਾਈਟੀ ਬਣਾਈ ਹੈ, ਉਹਨੇ ਵੀ ਉਹਦੀ ਡਿਟੇਲ ਦਿੱਤੀ ਹੋਵੇਗੀ ਗੂਗਲ ਦੇ ਉੱਤੇ, ਤਾਂ ਉਹਦੀ ਡਿਟੇਲ ਤੁਸੀਂ ਵੇਖਣੀ ਹੈ ਉਹ ਵੈਰਾਈਟੀ ਕਿੰਨੇ ਦਿਨ ਖੜਦੀ ਏ। ਉਹਦੇ ਵਿੱਚੋਂ ਜਿੰਨਾ ਵੀ ਉਹਦਾ ਟਿਲਰਿੰਗ ਟਾਈਮ ਹੈ, ਮੰਨ ਕੇ ਚੱਲੋ ਜੇ 50 ਦਿਨ ਦਾ ਟਿਲਰਿੰਗ ਟਾਈਮ ਹੈ, ਤਾਂ ਉਹਦੇ ਵਿੱਚੋਂ ਉਹਨਾਂ 50 ਦਿਨਾਂ ਦੇ ਵਿੱਚੋਂ ਤੁਸੀਂ 10 ਤੋਂ 15 ਦਿਨ ਕੱਢ ਦੇਣੇ ਆ ਤੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਯੂਰੀਆ ਪੂਰੀ ਕਰ ਦੇਣੀ ਹੈ। ਮੰਨ ਕੇ ਚੱਲੋ ਜੇਕਰ ਕੋਈ ਵੈਰਾਈਟੀ 50 ਦਿਨ ਤੱਕ ਹੀ ਟਿਲਰਿੰਗ ਕਰਦੀ ਏ, ਫਟਾਰਾ ਕਰਦੀ ਏ, ਤੇ ਉਹਦੇ ਵਿੱਚ ਤੁਸੀਂ ਉਹੀ 35 ਤੋਂ 38 ਦਿਨ ਦੇ ਵਿੱਚ ਵਿੱਚ ਯੂਰੀਆ ਜਿਹੜੀ ਹਰ ਹਾਲ ਦੇ ਵਿੱਚ ਪੂਰੀ ਕਰ ਹੀ ਦੇਣੀ ਹੈ। ਜੇਕਰ ਟਿਲਰਿੰਗ ਟਾਈਮ ਤੋਂ ਬਾਅਦ ਦੇ ਵਿੱਚ ਆਪਾਂ ਯੂਰੀਆ ਦਿੰਦੇ ਹਾਂ ਤੇ ਉਹਦੇ ਨਾਲ ਫਿਰ ਕਣਕ ਨੇ ਇਕੱਲਾ ਵਧਣਾ ਹੀ ਹੈ, ਉਹਦੇ ਨਾਲ ਉਹਦੇ ਸਟਰਕਚਰ ਦੇ ਵਿੱਚ, ਫਟਾਰੇ ਦੇ ਵਿੱਚ ਕੋਈ ਆਪਾਂ ਨੂੰ ਵਾਧਾ ਵੇਖਣ ਨੂੰ ਨਹੀਂ ਮਿਲਣਾ। ਤੇ ਜ਼ਿਆਦਾ ਜੇਕਰ ਕਣਕ ਵੱਧਦੀ ਏ ਤੇ ਉਹਦੇ ਨਾਲ ਫਿਰ ਤੁਸੀਂ ਜਾਣਦੇ ਹੋ ਕਿ ਕਈ ਤਰ੍ਹਾਂ ਦੇ ਆਪਾਂ ਨੂੰ ਨੁਕਸਾਨ ਅੱਗੇ ਜਾ ਕੇ ਵੇਖਣ ਨੂੰ ਮਿਲਦੇ ਨੇ। ਜ਼ਿਆਦਾ ਕਣਕ ਨੂੰ ਵਧਣ ਤੋਂ ਆਪਾਂ ਬਚਾਉਣਾ ਹੈ। ਜੇਕਰ ਤੁਹਾਡੀ ਜ਼ਮੀਨ ਬਹੁਤ ਜ਼ਿਆਦਾ ਚੰਗੀ ਹੈ, ਰੂੜੀ ਪਾਉਂਦੇ ਹੋ ਜਾਂ ਹਰੀ ਖਾਦ ਦੀ ਬਿਜਾਈ ਕਰਦੇ ਹੋ, ਤਾਂ ਹੋ ਸਕਦਾ ਹੈ ਕਿ ਤੁਹਾਨੂੰ ਉਹ ਜਿਹੜੀ ਤੁਹਾਡੀ ਯੂਰੀਆ ਏ ਉਹ 25 ਤੋਂ 30 ਦਿਨ ਦੇ ਵਿੱਚ ਵਿੱਚ ਹੀ ਪੂਰੀ ਹੋ ਜਾਵੇ, ਕਿਉਂਕਿ ਜ਼ਿਆਦਾ ਜੇਕਰ ਲੰਮਾ ਟਾਈਮ ਚੰਗੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਖੜੋਗੇ ਤਾਂ ਉਹਦੇ ਵਿੱਚ ਪਹਿਲਾਂ ਹੀ ਕਿਉਂਕਿ ਖੁਰਾਕੀ ਤੱਤ ਬਹੁਤ ਜ਼ਿਆਦਾ ਹੁੰਦੇ ਨੇ, ਕਣਕ ਦਾ ਵਾਧਾ ਜ਼ਿਆਦਾ ਹੁੰਦਾ ਹੈ ਤੇ ਫਟਾਰੇ ਦੇ ਵਿੱਚ ਕਮੀ ਫਿਰ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੀ ਹੈ। ਜੇਕਰ ਬੀਜ ਤੁਸੀਂ ਜ਼ਿਆਦਾ ਪਾ ਦਿੱਤਾ ਹੈ ਕਣਕ ਦਾ, ਮੰਨ ਕੇ ਚੱਲੋ ਤੁਸੀਂ 40 ਕਿਲੋ ਬੀਜ ਆਪਾਂ ਪਾਉਂਦੇ ਹਾਂ ਆਮ, ਤੇ ਉਹਦੇ ਵਿੱਚ ਤੁਸੀਂ 50 ਕਿਲੋ ਬੀਜ ਪਾ ਦਿੱਤਾ ਹੈ, ਤਾਂ ਉਸ ਕਣਕ ਦੇ ਵਿੱਚ ਤੁਸੀਂ ਹੋਰ ਜਿਹੜੇ 5 ਤੋਂ 8 ਦਿਨ ਯੂਰੀਆ ਪਹਿਲਾਂ ਪਾਉਣੀ ਹੈ। ਜੇਕਰ ਤੁਸੀਂ 40 ਦਿਨਾਂ ਦੇ ਵਿੱਚ ਪੂਰੀ ਕਰਨੀ ਹੈ ਤਾਂ ਉੱਥੇ ਫਿਰ ਤੁਸੀਂ 32 ਤੋਂ 35 ਦਿਨਾਂ ਦੇ ਵਿੱਚ ਵਿੱਚ ਯੂਰੀਆ ਹਰ ਹਾਲ ਦੇ ਵਿੱਚ ਕਣਕ ਦੇ ਵਿੱਚ ਪੂਰੀ ਕਰ ਹੀ ਦੇਣੀ ਹੈ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਜੇ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ। ਵੀਡੀਓ ਤੁਹਾਨੂੰ ਅੱਗੇ ਲਗਾਤਾਰਤਾ ਦੇ ਨਾਲ ਮਿਲਣਗੀਆਂ, ਸ਼ੇਅਰ ਜ਼ਰੂਰ ਕਰਿਓ ਤੇ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।